ਸਤਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਖਤੈ ਜੈ ਮਾਤਾ ਜੀ ਜੈ ਮਸਤਾਨੀ ਜੈ ਫਕਰ ਫਕੀਰਾ ਦੇ ਮੈਂ ਬੋਲ ਰਿਹਾ ਮਹੰਤ ਪਾਪਾ ਸ਼ਿਵਮਨਤ ਮੋਕੇ ਸ਼ਹਿਰਪਾਗਾ ਜੋ ਭਾਈ ਥੋੜੇ ਜਿ ਪਿਛਲੇ ਦਿਨਾਂ ਤੋਂ ਸਾਡਾ ਬਵਾਦ ਚੱਲ ਚੱਲ ਰਿਹਾ ਸੀਗਾ ਭਾਈ ਮੰਨਜੀਤ ਸਿੰਘ ਜੀ ਦੇ ਨਾਲ ਹਨਾ ਉਹ ਅੱਜ ਸਾਡਾ ਸਾਰਾ ਖਤਮ ਹੋ ਚੁੱਕਿਆ ਜੀ ਸਾਡੇ ਦਿਲ ਮਿਲ ਗਿਆ ਜੀ ਜੋ ਇਹਨਾਂ ਨੇ ਆਪਣੀ ਜ਼ੁਬਾਨ ਚੋਂ ਗਲਤ ਸਭਾ ਬਲੀ ਬੋਲੀ ਸੀਗੀ ਉਹ ਅੱਜ ਮੈਂ ਵਾਪਸ ਲੈ ਰਹੀਆਂ ਜੀ ਫਿਰ ਦੂਸਰੇ ਨੰਬਰ ਤੇ ਜੋ ਦੁਨੀਆ ਮੇਰੇ ਤੇ ਰੋਪ ਲਗਾ ਰਹੀ ਆ ਕਿ ਭਾਈ ਬਾਬੇ ਨੂੰ 50000 ਰੁਪਏ ਦਾ 1 ਲੱਖ ਪਾਤਾ 2 ਲੱਖ ਪਾਤਾ ਉਹ ਸਾਰੇ ਮੇਰੇ ਨਾਮ ਤੋਂ ਫੇਕ account ਬਣਾ ਕੇ ਪੈਸੇ ਲੈਤੇ ਜਾ ਰਹੇ ਆ ਜੀ ਜੋ ਵੀ ਪੈਸੇ account ਦੇ ਵਿੱਚ ਪਾ ਰਿਹਾ ਜੂ ਆਪਣਾ ਆਪ ਜ਼ਿੰਮੇਵਾਰ ਹੋਗਾ ਉਹਦੇ ਵਿੱਚ ਮੈਂ ਕੋਈ ਜ਼ਿੰਮੇਵਾਰ ਨਹੀਂ ਅੱਜ ਤੋਂ ਬਾਅਦ ਜੋ ਪਹਿਲਾ ਵੀਡੀਓ ਪਾਤੀਆਂ ਬੀੜੀਆਂ ਵਾਲੀਆਂ ਸਿੱਕਟਾਲੀਆਂ ਜੋ ਹੋਈਆਂ ਉਸ ਤੋਂ ਖੁਨਾਮੀਆਂ ਹੋਈਆਂ ਗਲਤੀਆਂ ਹੋਈਆਂ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਜੂਰੀ ਦੇ ਵਿੱਚ ਜਾ ਕੇ ਮਾਫੀ ਮੰਗ ਲਈ ਸੀ ਜੀ ਅੱਜ ਤੋਂ ਬਾਅਦ ਮੇਰੇ ਕੋਈ ਵੀਡੀਓ ਅਪਲੋਡ ਨਹੀਂ ਹੋਊਗੀ ਨਾ ਪੌਣ ਵਾਲੀ ਹੋਊਗੀ ਨਾ ਬਚਨ ਵਾਲੀ ਹੋਊਗੀ ਨਾ ਪੁਛਾਲੀ ਹੋਊਗੀ ਹੂੰ ਜੈ ਮਾਤਾ ਦੀ ਜੈ ਜੀ ਕਿਹੋ ਬਾਬਾ ਜੀ ਵਾਹਿਗੁਰੂ ਜੀ ਤਰਸਾ ਵਾਹਿਗੁਰੂ ਜੀ ਤੇ ਮਾਨਜੋਗ ਪ੍ਰਸ਼ਾਸਨ ਜੀਐਸਪੀ ਮੋਡਰ ਉਹਨਾਂ ਦੇ ਦਫ਼ਤਰ ਵਿੱਚ ਆਪਾਂ ਬੈਠੇ ਪਾਣੇ ਸੋ ਇੱਕ ਜਿਹੜੀ ਫੀਡਪੋਰਟ ਤੋਂ ਮਹਿਮਤ ਅੱਜੀ ਸੀ ਪਖੰਡ ਭਜਾਓ ਪੰਜਾਬ ਬਚਾਓ ਸੋ ਉਹਦੇ ਵਿੱਚ ਜਿਹੜੇ ਮੋਗਾ ਵਾਲੇ ਸ਼ਿਵਨਾਥ ਜੀ ਉਹਨਾਂ ਦਾ ਜਿਹੜਾ ਨਾਮ ਸਾਡੇ ਕੋਲੇ ਆਇਆ ਸੀ ਸੋ ਕਾਫੀ ਲੋਕਾਂ ਦੀ ਸ਼ਿਕਾਇਤ ਸੀ ਔਰ ਉਹਦੇ ਵਿੱਚ ਜਿਵੇਂ ਸ਼ਿਵਨਾਥ ਜੀ ਉਹਨਾਂ ਨੇ ਵੀ ਦੱਸ ਦਿੱਤਾ ਵੀ ਮੇਰੇ ਨਾਮ ਤੇ ਫੇਕ ਅਕਾਊਂਟ ਬਹੁਤ ਖੋਲੇ ਜਾ ਰਹੇ ਨੇ ਔਰ ਖੁੱਲੇ ਵੀ ਹੋਏ ਨੇ ਤੇ ਲੋਕੀ ਲੱਖਾਂ ਰੁਪਏ ਉਹਦੇ ਵਿੱਚ ਪਾ ਚੁੱਕੇ ਨੇ ਔਰ ਜੇ ਕਿਸੇ ਨੇ ਇਹਨਾਂ ਨੂੰ ਕੋਈ ਬਾਇ ਹੈਂਡ ਪੈਸੇ ਦਿੱਤੇ ਹੈ ਉਹ ਮਾਨਯੋਗ ਡੀਐਸਪੀ ਮੋਗਾ ਉਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਨਾਲ ਜਿਵੇਂ ਵੀ ਤੁਹਾਡਾ ਜੇ ਕੋਈ ਲੈਣ ਦੇਣ ਹੋਊਗਾ ਹੋ ਜੂਗਾ ਸੋ ਉਹਦੇ ਵਿੱਚ ਜਿਹੜੀ ਪਖੰਡ ਭਜਾਓ ਦੀ ਮਹਿਮ ਚੱਲ ਰਹੀ ਸੀ ਸੋ ਕਾਫੀ ਦਿਨਾਂ ਲੀਆਂ ਸੋਸ਼ਲ ਮੀਡੀਆ ਤੇ ਕੁਝ ਵੀਡੀਓ ਇਹਨਾਂ ਵੱਲੋਂ ਅਪਲੋਡ ਹੋਈਆਂ ਸੀ ਕੁਝ ਅਸੀਂ মিডিਆ ਦੇ ਨਾਲ ਹੀ ਕਰ ਰਹੇ ਸੀ ਗੱਲਬਾਤ ਸੋ ਉਹਦੇ ਵਿੱਚ ਅੱਜ ਸ਼ਰਮਨਾਥ ਜੀ ਔਰ ਉਹਨਾਂ ਦੇ ਨਾਲ ਕੁਝ ਸਹਾਇਕ ਆਏ ਨੇ ਔਰ ਕੁਝ ਸਾਧੂ ਸੰਤਰੀ ਆਏ ਨੇ ਔਰ ਸਾਡੀਆਂ ਸਿੱਖ ਜਥੇਬੰਦੀਆਂ ਦੇ ਆਗੂ ਵੀ ਆਏ ਨੇ ਸੋ ਇੱਥੇ ਇੱਕ ਤੇ ਜੋ ਸ਼ਿਵਨਾਥ ਵਰ ਨੂੰ ਬਾਬਾ ਜੀ ਹੈ ਉਹਨਾਂ ਵੱਲੋਂ ਮੇਰੇ ਤੇ ਦੋਸ਼ ਲਾਇਆ ਗਿਆ ਸੀ ਕਿ ਬੱਚੇ ਨਾਲ ਕੋ ਕਰਮ ਕਰਨ ਦਾ ਉਹ ਜਿਹੜੇ ਲਫ਼ਜ਼ ਇਹਨਾਂ ਨੇ ਹੁਣ ਵਾਪਸ ਲਏ ਜਾਂ ਮਾਫੀਨਾਮਾ ਜਿਹੜਾ ਸੋ ਇੱਕ ਜਿਹੜੀਆਂ ਵੀਡੀਓ ਬਹੁਤ ਅਪਲੋਡ ਹੋਈਆਂ ਸੀ ਜਿਦੇ ਕਰਕੇ ਤਰੋਂ ਲੋਕਾਂ ਦੀ ਸ਼ਿਕਾਇਤ ਸੀ ਵੀ ਇਹਨਾਂ ਦੇ ਨਾਲ ਸਵਾਜਿਵਾਬ ਕੀਤੇ ਜਾਣ ਸੋ ਉਹ ਵੀਡੀਓ ਦੇ ਵਿੱਚ ਕਾਫੀ ਜੋ ਵੀ ਚਲੋ ਆਪ ਸ਼ਬਦ ਇਹਨਾਂ ਵੱਲੋਂ ਬੋਲੇ ਗਏ ਸੰਗਤ ਨੂੰ ਜਾਂ ਉਹ ਜੋ ਸਿਗਰਟ ਦਾ ਪੀਣ ਦੀਆਂ ਵੀਡੀਓ ਉਸ ਚੀਜ਼ ਦੀ ਇਹਨਾਂ ਨੇ ਚਲੋ ਆਪਣੀ ਜਿਹੜੇ ਲੱਜ ਹੈ ਉਹ ਵਾਪਸ ਲੈ ਲਈ ਮਾਫੀ ਲਈ ਹੈ ਤਾਂ ਅੱਗੇ ਤੋਂ ਇਹ ਜਿਹੜੀਆਂ ਵੀਡੀਓ ਕੋਈ ਵੀ ਅਪਲੋਡ ਨਹੀਂ ਕਰਨਗੀਆਂ ਨਸ਼ੇ ਨੂੰ ਬਿਲਕੁਲ ਪ੍ਰਮੋਟ ਨਹੀਂ ਹੋਊਗਾ ਕਿਉਂਕਿ ਦੇਵੀ ਦੇਵਤੇ ਜਿਹੜੇ ਸਾਰੇ ਸਰਕਾਰ ਦੇ ਉਹ ਨੇ ਇੱਕ ਉਥੇ ਸੱਚੀਆਂ ਜੁੱਤਾਂ ਚੱਲਦੀਆਂ ਜਿੱਥੇ ਵੀ ਆਪਾਂ ਭਾਵੇਂ ਘਰ ਚ ਲਾਉਣੇ ਆ ਤੋ ਉਥੇ ਕੋਈ ਵੀ ਇਹੋ ਜਿਹਾ ਨਸ਼ਾ ਜਿਹੜਾ ਪ੍ਰਮੋਟ ਹੋ ਰਿਹਾ ਵੀਡੀਓ ਰਾਹੀਂ ਕੋਈ ਵੀ ਗੱਲਾਂ ਬਾਤਾਂ ਜਿਹੜੀਆਂ ਸੰਗਤ ਦੇ ਵਿੱਚ ਨਹੀਂ ਆਉਣੀਆਂ ਪ੍ਰਮੋਟ ਜਿਹਦੇ ਨਾਲ ਸੰਗਤ ਦੀ ਭਾਵਨਾ ਨੂੰ ਠੇਸ ਪਹੁੰਚੇ ਜੀ ਸੋ ਇਸ ਸਬੰਧੀ ਅੱਜ ਅਸੀਂ ਪ੍ਰਸ਼ਾਸਨ ਦੇ ਕੋਲ ਇਕੱਤਰ ਤੋਂ ਹੋਏ ਆ ਸੋ ਕੁਝ ਜਿਵੇਂ ਲੋਕਾਂ ਦੀਆਂ ਚਲੋ ਸ਼ਿਕਾਇਤਾਂ ਸੀਗੀਆਂ ਵੀ ਕੁਝ ਅ ਪ੍ਰਖੰਡਵਾਦ ਨੂੰ ਲੈ ਕੇ ਸੋ ਇਦਾਂ ਦੀਆਂ ਸਾਰੀਆਂ ਜਿਹੜੀਆਂ ਵੀਡੀਓ ਆ ਉਹ ਜਿਹੜੀਆਂ ਬਿਲਕੁਲ ਨਹੀਂ ਸੋਸ਼ਲ ਮੀਡੀਆ ਤੇ ਆਉਣਗੀਆਂ ਔਰ ਇੱਕ ਸੱਚੀ ਸੁੱਤੀ ਜਿਹੜੀ ਸੇਵਾ ਹੈ ਉਹ ਹਰ ਇਨਸਾਨ ਕਰ ਸਕਦਾ ਮੈਂ ਪਹਿਲਾਂ ਤੋਂ ਵੀ ਬੇਨਤੀਆਂ ਕੀਤੀਆਂ ਹੈ ਵੀ ਨਾ ਤਾਂ ਅਸੀਂ ਗੱਦੀ ਨੂੰ ਚੱਕ ਰਹੇ ਹਾਂ ਨਾ ਅਸੀਂ ਧਰਮ ਦੇ ਖਿਲਾਫ ਬੋਲ ਰਹੇ ਹਾਂ ਔਰ ਨਾ ਹੀ ਸਾਡਾ ਕੋਈ ਦੁਖੀ ਹੈ ਨਾ ਹੀ ਸ਼ਿਵਨਾਥ ਦੁਖੀ ਹੈ ਨਾ ਕੋਈ ਹੋਰ ਬਾਬਾ ਦੁਖੀ ਹੈ ਅਸੀਂ ਸਾਰੇ ਚਲੋ ਰਲ ਮਿਲ ਕੇ ਇੱਕ ਪਖੰਡ ਨੂੰ ਦੂਰ ਕਰਨਾ ਚਾਹੁੰਦੇ ਸੀ ਸੋ ਇਸ ਕਰਕੇ ਬੇਨਤੀ ਹੈ ਵੀ ਚਲੋ ਜੋ ਵੀ ਸ਼ਿਵਨਾਥ ਜੀ ਆਏ ਨੇ ਤੇ ਅੱਜ ਸਾਨੂੰ ਫਰੀਦਪੁਰ ਤੋਂ ਬੁਲਾਇਆ ਗਿਆ ਡਿਪਟੀ ਸਾਹਿਬ ਦੇ ਦਫ਼ਤਰ ਬੈਠੇ ਆ ਇੱਕ ਸੰਗਤਔਰਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਪਿਛਲੇ ਦਿਨੀ ਵੀ ਬਾਬਾ ਜੀ ਨੇ ਮਾਫੀ ਨਾਮਾ ਲਿਆ ਸੀ ਅੱਜ ਵੀ ਸਤਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਮੁੱਚੇ ਧਰਮਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹਨਾਂ ਨੇ ਮਾਫੀ ਲਈ ਹੈ ਸੋ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ